ਤੁਹਾਡੇ ਸਾਹਮਣੇ ਕੁਝ ਘਰੇਲੂ ਚੀਜ਼ਾਂ ਲੈ ਕੇ ਆਏ ਆਂਗੇ, ਠੀਕ ਹੈ। ਤੇ ਜੋ ਆਪਣੇ ਕੁਛ ਕੁ ਚੀਜ਼ਾਂ ਆਪਣੇ ਰਸੋਈ ਵਿੱਚ ਹੀ ਨੇ, ਕੁਛ ਕੁ ਆਪਾਂ ਨੂੰ ਲਿਆਉਣੀਆਂ ਪੈਣਗੀਆਂ, ਕੋਈ ਵਾਧੇ ਦੀ ਕੋਸਟ ਨਹੀਂ ਹੈਗੀ, ਠੀਕ ਹੈ, ਤੇ ਸਸਤੀਆਂ ਹੀ ਹੈ। ਤੇ ਇਹ ਮੇਨ ਇਹਦਾ ਮਤਲਬ ਜਿਹੜੇ ਆਪਾਂ ਯੂਜ਼ ਕਰ ਸਕਦੇ ਹਾਂ, ਠੀਕ ਹੈ, ਵਰਤੋਂ ਆ ਸਕਦੀ ਹੈ ਆਪਣੀ। ਮੇਨ ਇਹ ਹੈਗਾ, ਇੱਕ ਤਾਂ ਜੇ ਕਿਸੇ ਦਾ ਪੇਟ ਪ੍ਰੋਬਲਮ ਰਹਿੰਦੀ ਹੈ, ਅੱਜ ਕੱਲ੍ਹ ਜ਼ਿਆਦਾ ਪੇਟ ਪ੍ਰੋਬਲਮ ਰਹਿੰਦੀ ਹੈ, ਠੀਕ ਹੈ, ਉਹਦੇ ਕਰਕੇ ਹੋ ਜਾਂਦਾ, ਪੇਟ 'ਚ ਇਨਫੈਕਸ਼ਨ ਹੋ ਜਾਂਦੀ ਹੈ, ਤੇ PCOD ਦੀ ਪ੍ਰੋਬਲਮ ਹੋ ਜਾਂਦੀ ਹੈ, PCOS ਦੀ ਪ੍ਰੋਬਲਮ ਹੋ ਜਾਂਦੀ ਹੈ, ਉਹਦੇ ਕਰਕੇ ਆਪਾਂ ਇਹ ਰੈਮਡੀ ਮਤਲਬ ਬਣਾਉਣੇ ਆ, ਬਣਾ ਕੇ ਪੀ ਸਕਦੇ ਆ, ਉਹਦੇ ਨਾਲ ਆਪਾਂ ਠੀਕ ਹੋ ਸਕਦੇ ਹਾਂ। ਤੇ ਜਿਵੇਂ ਲਕੋਰੀਆ ਦੀ ਪ੍ਰੋਬਲਮ ਵੀ ਹੋ ਜਾਂਦੀ ਹੈ, ਫੇਸ ਤੇ ਪਿੰਪਲਸ ਹੋਣ ਲੱਗ ਜਾਂਦੇ ਹੈ, ਠੀਕ ਹੈ, ਤੇ ਤੁਹਾਡਾ ਬਿਲਕੁਲ ਬਾਡੀ ਡੀਟੌਕਸ ਹੋਣ ਲੱਗ ਜੂਗੀ, ਬਿਲਕੁਲ ਠੀਕ ਹੋ ਜਾਓਗੇ ਤੁਸੀਂ, ਇਹ ਚੀਜ਼ਾਂ ਵਰਤ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਕੀ ਲਿਆਉਣਾ ਗਾ, ਇੱਕ ਤਾਂ ਸੌਂਫ ਹੈ, 50 ਗ੍ਰਾਮ ਸੌਂਫ ਲਿਆਉਣੀ ਹੈ, 50 ਗ੍ਰਾਮ ਜੀਰਾ ਲਿਆਉਣਾ ਗਾ, ਤੇ 50 ਗ੍ਰਾਮ ਤੁਸੀਂ ਧਨੀਆ ਲਿਆਉਣਾ, ਸੁੱਕਾ ਧਨੀਆ ਪੰਸਾਰੀ ਦੀ ਕਿਸੇ ਵੀ ਦੁਕਾਨ ਤੋਂ ਹੀ ਮਿਲ ਸਕਦਾ ਗਾ, ਠੀਕ ਹੈ ਜੀ। ਮੇਥੀ ਦਾਣਾ ਲੈ ਕੇ ਆਉਣਾ ਹੈਗਾ 50 ਗ੍ਰਾਮ, ਤੇ ਇੱਕ ਸੁੱਕੇ ਗੁਲਾਬ ਦੇ ਫੁੱਲ ਲੈ ਕੇ ਆਉਣੇ ਆ 50 ਗ੍ਰਾਮ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਰ ਲੈਣੀ ਹੈ, ਤੁਸੀਂ ਸਾਰੀਆਂ ਚੀਜ਼ਾਂ ਨੂੰ ਇਕੱਠੀਆਂ ਨੂੰ ਹੀ ਪਾ ਸਕਦੇ ਹੋ, ਸਿਰਫ ਹਲਕਾ ਗਰਮ ਕਰਨਾ ਇਹਨੂੰ, ਜ਼ਿਆਦਾ ਨਹੀਂ ਕਰਨਾ ਹੈਗਾ ਗਾ, ਠੀਕ ਹੈ। ਜ਼ਿਆਦਾ ਇਹਨੂੰ ਮਚਾਉਣਾ ਵੀ ਨਹੀਂ ਹੈਗਾ ਗਾ, ਹਲਕਾ ਹਲਕਾ ਰੋਸਟ ਕਰਕੇ ਇਹਨੂੰ ਆਪਾਂ ਕੀ ਕਰਨਾ ਗਾ, ਠੀਕ ਹੈ, ਇਹਨੂੰ ਗ੍ਰਾਈਂਡ ਕਰ ਲਾਂਗੇ ਬਾਅਦ ਚੋਂ, ਫਿਰ ਇਹ ਪਾਊਡਰ ਦੀ ਤਰ੍ਹਾਂ ਬਣ ਜਾਂਦਾ। ਜਿਹਨੂੰ ਕਿਸੇ ਨੂੰ ਜ਼ਿਆਦਾ ਫੈਟ, ਮਤਲਬ ਮੋਟਾਪਾ ਆਉਣ ਲੱਗ ਜਾਂਦਾ, ਠੀਕ ਹੈ, ਤੇ ਉਹ ਠੀਕ ਹੋ ਜਾਊਗਾ। ਤੇ ਜਿਹਨੂੰ ਮਤਲਬ ਬਲੀਡਿੰਗ ਦੀ ਪ੍ਰੋਬਲਮ ਵੀ ਹੋਣ ਲੱਗ ਜਾਂਦੀ ਹੈ, ਕਿਸੇ ਨੂੰ ਵੱਧ ਕਿਸੇ ਨੂੰ ਘੱਟ ਹੋਣ ਲੱਗ ਜਾਂਦੀ ਹੈ, ਉਹ ਵੀ ਬਿਲਕੁਲ ਠੀਕ ਹੋ ਜਾਏਗੀ, ਠੀਕ ਹੈ। ਜਿਹਨੂੰ ਹਲਕਾ ਹਲਕਾ ਹੀ ਰੋਸਟ ਕਰਨਾ, ਜ਼ਿਆਦਾ ਨਹੀਂ ਕਰਨਾ ਹੈਗਾ। ਜਿਹੜੇ ਗੁਲਾਬ ਦੇ ਫੁੱਲ ਹੈ, ਇਹਨਾਂ ਨੂੰ ਪਿੱਛੋਂ ਤੁਸੀਂ ਰੋਸਟ ਕਰਨਾ ਹੈਗਾ, ਇਹ ਚੀਜ਼ਾਂ ਨੂੰ ਪਹਿਲਾਂ ਕਰ ਲਿਓ, ਠੀਕ ਹੈ ਜੀ। ਇਹਦਾ ਤੁਸੀਂ ਬਹੁਤ ਜਲਦੀ ਤੁਹਾਨੂੰ ਰਿਜ਼ਲਟ ਮਿਲੇਗਾ, ਕਿਉਂਕਿ ਮੈਨੂੰ 1 ਮੰਥ ਹੋ ਗਿਆ ਚੀਜ਼ਾਂ ਨੂੰ ਯੂਜ਼ ਕਰਦੀ ਨੂੰ। ਤੁਸੀਂ ਇਹ ਐਵੇਂ ਹਲਕਾ ਹਲਕਾ ਰੋਸਟ ਕਰਨਾ, ਸਿਰਫ ਗਰਮ ਕਰਨਾ ਹਲਕਾ ਹਲਕਾ, ਠੀਕ ਹੈ। ਇਹਨੂੰ ਮਤਲਬ ਬਰਾਊਨ ਨਹੀਂ ਕਰਨ ਦੇਣਾ, ਸਿਰਫ ਹਲਕਾ ਗਰਮ ਕਰਨਾ ਵਾ, ਠੀਕ ਹੈ ਜੀ। ਚਲੋ ਜੀ, ਸਾਡਾ ਹੁਣ ਇਹ ਗ੍ਰਾਈਂਡ ਕਰਕੇ ਇਸ ਤਰ੍ਹਾਂ ਦਾ ਬਣ ਜੂਗਾ, ਠੀਕ ਹੈ। ਇਹਨੂੰ ਏਅਰ ਟਾਈਟ ਡੱਬੀ ਵਿੱਚ ਪਾਉਣਾ, ਜਦੋਂ ਠੰਡਾ ਹੋ ਗਿਆ ਉਸ ਤੋਂ ਬਾਅਦ ਪਾਉਣਾ ਗਾ, ਠੀਕ ਹੈ। ਤੇ ਇਹ ਮਤਲਬ ਕੰਚ ਦੇ ਗਲਾਸ ਲੈਣੇ ਆ, ਇਹਦੇ ਵਿੱਚ ਇਸ ਤਰ੍ਹਾਂ ਇੱਕ ਚਮਚਾ ਤੁਸੀਂ ਥੋੜ੍ਹਾ ਜਿਹਾ, ਠੀਕ, ਜ਼ਿਆਦਾ ਭਰ ਕੇ ਨਹੀਂ, ਇਸ ਤਰ੍ਹਾਂ ਪਾ ਲੈਣਾ ਹੈ। ਇਹ ਦੋ ਗਲਾਸ ਇੱਕ ਮੇਰੇ ਮਦਰ ਇਨ ਲਾ ਪਾਉਂਦੇ ਆ, ਠੀਕ ਹੈ, ਅਸੀਂ ਦੋਨੋਂ ਪੀਂਦੇ ਆ ਤੇ ਬਹੁਤ ਵਧੀਆ ਰਿਜ਼ਲਟ ਆ ਸਾਨੂੰ। ਤੇ ਠੀਕ ਹੈ, ਪਹਿਲਾਂ ਇਹ ਪਾਉਣਾ, ਫਿਰ ਉਸ ਤੋਂ ਬਾਅਦ ਪਾਣੀ ਪਾਉਣਾ ਤੁਸੀਂ। ਸਵੇਰੇ ਤੁਸੀਂ ਪੀ ਕੇ ਦੇਖਿਓ, ਇਹਦਾ ਬਹੁਤ ਵਧੀਆ ਟੇਸਟ ਹੁੰਦਾ, ਜ਼ਿਆਦਾ ਉਹ ਕੜਵਾ ਵੀ ਨਹੀਂ ਹੁੰਦਾ, ਹੁੰਦਾ ਤਾਂ ਹੈਗਾ ਬਟ ਜ਼ਿਆਦਾ ਕੜਵਾ ਨਹੀਂ ਹੁੰਦਾ। ਇਹ ਪੀ ਸਕਦੇ ਹੋ ਤੁਸੀਂ, ਬਿਲਕੁਲ ਠੀਕ ਹੋ ਜਾਓਗੇ।
ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ, ਲਾਈਕ ਕਰੋ, ਸ਼ੇਅਰ ਕਰੋ ਤੇ ਮੈਨੂੰ ਫਿਰ ਰਿਵਿਊ ਦਿਓ ਦੁਬਾਰਾ ਵੀ ਤੁਹਾਡਾ ਕਿਵੇਂ ਤੁਹਾਡੇ 'ਚ ਮਤਲਬ ਚੇਂਜਸ ਆਏ ਹੈ, ਠੀਕ ਹੈ। ਸਕਿਨ ਤੇ ਥੋੜਾ ਫੈਟ ਜਿਹੜਾ ਧੁੰਨੀ ਤੋਂ ਨੀਚੇ ਫੈਟ ਹੁੰਦਾ, ਉਹ ਬਿਲਕੁਲ ਰਿਡਿਊਸ ਹੋ ਜਾਏਗਾ ਤੁਹਾਡਾ, ਠੀਕ ਹੈ ਜੀ। ਚਲੋ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਇਹਨੂੰ ਤੁਸੀਂ ਇਸ ਤਰ੍ਹਾਂ ਜਦੋਂ ਰੱਖਣ ਤੋਂ ਬਾਅਦ ਤੁਸੀਂ ਸਵੇਰੇ ਓਵਰਨਾਈਟ ਇਹਨੂੰ ਭਿਉਂ ਕੇ ਰੱਖਣਾ, ਫਿਰ ਇਹਨੂੰ ਸਵੇਰੇ ਤੁਸੀਂ ਪੁਣ ਕੇ ਪੀਣਾ ਗਾ, ਠੀਕ ਹੈ ਜੀ। ਪੁਣਨ ਤੋਂ ਬਾਅਦ ਤੁਸੀਂ ਜਦੋਂ ਸਵੇਰੇ ਪਾਣੀ ਪੀ ਲਿਆ, ਫਿਰ ਸਵੇਰ ਵਾਲਾ ਤੁਸੀਂ ਸਵੇਰੇ ਫਿਰ ਅਲੱਗ ਤੁਸੀਂ ਚਮਚਾ ਐਵੇਂ ਹੀ ਭਿਉਂ ਕੇ ਰੱਖਣਾ, ਫਿਰ ਸ਼ਾਮ ਨੂੰ ਉਹ ਪਾਣੀ ਪੀਣਾ, ਠੀਕ ਹੈ। ਇਸ ਤਰ੍ਹਾਂ ਹੀ ਦੋ ਟਾਈਮ ਇਹ ਪਾਣੀ ਪੀਣਾ ਤੁਸੀਂ। ਇਹ ਟਾਈਮ ਪਾਣੀ ਨਹੀਂ, ਮਤਲਬ ਨਿਊ ਪਾਣੀ ਲੈ ਕੇ ਫਿਰ ਤੁਸੀਂ ਉਵੇਂ ਪੀਣਾ ਗਾ, ਠੀਕ ਹੈ ਜੀ। ਲਾਈਕ ਸ਼ੇਅਰ ਜ਼ਰੂਰ ਕਰ ਦਿਓ।